ਲਓ ਵੀ ਸੰਗਤੇ, ਚੈਨੇ ਨੂੰ ਅੱਜ ਫੇਰ ਪੇਸ਼ ਕਰਨ ਲੱਗੇ ਆਂ। ਗੀਤ ਤੁਸੀਂ ਇਹਦੇ ਪਹਿਲਾਂ ਵੀ ਬਹੁਤ ਸੁਣਾਏ ਹਨਾ, ਤੇ ਐਰਕੀ ਫੇਰ ਬਾਈ ਮਾਰਿਓ ਹੰਭਲਾ। ਚੱਲ ਚੈਨੇ, ਬਾਹਲਾ ਟਾਈਮ ਨਹੀਂ ਖਰਾਬ ਕਰਦੇ ਆਪਾਂ, ਆ ਜਾ, ਗਾਈਂ ਵਧੀਆ।
ਠੀਕ ਹੈ। ਸਮਾਨ ਬੰਨ੍ਹਿਆ ਪਿਆ ਏ ਮੇਰੀ ਜਾਨ ਦਾ, ਸਮਾਨ ਬੰਨ੍ਹਿਆ ਪਿਆ ਏ ਮੇਰੀ ਜਾਨ ਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ। ਤੂੰ ਚਲੀ ਗਈ ਜੇ ਮੇਰਾ ਕੀ ਹੋਊਗਾ, ਤੂੰ ਚਲੀ ਗਈ ਜੇ ਮੇਰਾ ਕੀ ਹੋਊਗਾ, ਤੇਰੇ ਬਾਝੋਂ ਨੀ ਹਸਨ ਕੋਲੋਂ ਜੀ ਹੋਊਗਾ, ਕੋਲੋਂ ਜੀ ਹੋਊਗਾ। ਤੇਰੇ ਜਾਣ ਪਿੱਛੋਂ ਖਤਰਾ ਏ ਜਾਨ ਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ। ਹਾਂ। ਮੁੱਖ ਮੋੜ ਚੱਲੀ ਏ, ਦਿਲ ਤੋੜ ਚੱਲੀ ਏ, ਮੇਰੀ ਦਿੱਤੀ ਹੋਈ ਨਿਸ਼ਾਨੀ ਮੈਨੂੰ ਮੋੜ ਚੱਲੀ ਏ। ਹਾਂ, ਮੈਨੂੰ ਮੋੜ ਚੱਲੀ ਏ। ਸੱਚ ਬੋਲਦਾ ਹਾਂ, ਝੂਠ ਨਹੀਂ ਮਾਰਦਾ, ਸੱਚ ਬੋਲਦਾ ਹਾਂ, ਝੂਠ ਨਹੀਂ ਮਾਰਦਾ।
ਕਿਆ ਬਾਤ ਹੈ ਯਾਰ।
ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ।